ਇੱਕ ਨਹਿਰ ਦੇ ਵਿੱਚ ਪਾਣੀ ਛੱਡਤਾ ਤੇ ਦੂਜੀ ਦੇ ਵਿੱਚ ਆਵੇ, ਫਿਰ ਤਿਆਰੀ ਆ। ਹੁਣ ਤੁਹਾਨੂੰ ਪਾਣੀ ਬੋਲਦਾ ਵੀ ਸੁਣਦਾ ਹੋਊਗਾ। ਹਾਂਜੀ ਮੁਮਰਾ ਜੀ, ਸੁਰਿੰਦਰ ਜੀ, ਜਸਪੀਰ ਢਿੱਲੋਂ ਜੀ, ਬਚਿੱਤਰ ਭਾਜੀ ਚੜ੍ਹਦੀ ਕਲਾ, ਹਰਜੀਤ ਜੀ, ਗੁਰਮੁਖ ਸਿੰਘ ਜੀ ਚੜ੍ਹਦੀ ਕਲਾ ਵੀਰੇ, ਤਗੜੇ ਹੋ ਜੋ, ਏਕੇ ਦੇ ਬਲ ਦੇ ਨਾਲ ਆਪਾਂ ਜਿੱਤਾਂਗੇ। ਹਰ ਹਾਲ ਦੇ ਵਿੱਚ ਇਹ ਸੰਕਟ ਦੀ ਘੜੀ ਦੇ ਵਿੱਚੋਂ ਪੰਜਾਬ ਨਿਕਲੂਗਾ। ਗੁਰਸਾਹਿਬ ਜੀ, ਹਾਂਜੀ, ਅਮਰ ਰੰਧਾਵਾ ਜੀ, ਚੜ੍ਹਦੀ ਕਲਾ ਵੀਰੋ, ਚੜ੍ਹਦੀ ਕਲਾ, ਸਤਿ ਸ੍ਰੀ ਅਕਾਲ। ਹਾਂਜੀ, ਸਿੰਘ ਸੰਧੂ ਸਾਹਿਬ, ਤਗੜੇ ਹੋ ਕੇ ਸਹਿਯੋਗ ਕਰੋ। ਪੰਜਾਬ ਡੁੱਬਦਾ ਜਾ ਰਿਹਾ, ਮਰਦਾ ਜਾ ਰਿਹਾ, ਇਹਨੂੰ ਬਚਾਉਣਾ ਵਾ ਆਪਾਂ ਸਾਰਿਆਂ। ਸੋ ਆਹ ਜਿਹੜੇ ਗੇਟ ਆ ਸਾਰੇ, ਇਹ ਮਤਲਬ ਤਲਖ ਕਲਾਮੀ ਵੀ ਹੋਈ ਅੱਜ ਯਾਰ, ਜਿਹੜੀ ਮੈਂ ਕਦੀ ਕੀਤੀ ਨਹੀਂ, ਪਰ ਅੱਜ ਕਰਨੀ ਪਈ ਜਦੋਂ ਹਾਲਤ ਵੇਖੀ ਅੱਗੇ ਡੁੱਬਦਿਆਂ ਦੀ, ਕਿਉਂਕਿ ਮੁੱਠ, ਹਾਂਜੀ, ਬੰਨ੍ਹ ਪੂਰਾ ਉੱਥੇ ਰਿਸਦਾ ਸੀ, ਐਸ ਕਰਕੇ ਉੱਥੋਂ ਸਿੱਧੀ ਗੱਡੀ ਭਜਾਈ। ਰਣਜੀਤ ਸਿੰਘ ਚੂਹਰੇਵਾੜ ਸਾਹਿਬ, ਚੜ੍ਹਦੀ ਕਲਾ। ਹਾਂਜੀ, ਹਾਂਜੀ, ਕਰਨਵੀਰ ਜੀ, ਜਤਿੰਦਰ ਭਾਜੀ ਚੜ੍ਹਦੀ ਕਲਾ, ਮਨਜਿੰਦਰ ਸਿੰਘ ਸੰਧੂ, ਬਲਜੀਤ ਸਿੰਘ ਸਰਾਂ, ਹਾਂਜੀ, ਚੜ੍ਹਦੀ ਕਲਾ ਵੀਰੋ, ਚੜ੍ਹਦੀ ਕਲਾ। ਗੁਰਜੀਤ ਸਿੰਘ ਵਿਰਦੀ ਸਾਹਿਬ, ਜੈਮਲ ਸਿੰਘ ਜੀ, ਜਰਨੈਲ ਸਿੰਘ ਜੀ, ਹਾਂਜੀ, ਨਿਰਮਲ ਭਾਜੀ ਚੜ੍ਹਦੀ ਕਲਾ। ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ ਵਾ। ਕਰ ਦਿਓ, ਕਰ ਦਿਓ, ਕਰ ਦਿਓ ਵੀਰੋ, ਚਾਨਣ ਪਾ ਦਿਓ ਇੱਕ ਵਾਰ। ਤੁਹਾਡੇ ਇਸ ਸਹਿਯੋਗ ਨਾਲ ਅੱਗੋਂ ਬਹੁਤ ਬੜੀ ਰਾਹਤ ਮਿਲਣੀ ਜੀ। ਅਗਲੇ ਬੰਨੇ ਬਹੁਤ ਰਾਹਤ ਮਿਲਣੀ ਆ, ਤੁਹਾਡੀ ਖਿੱਚ ਲੈ ਜਾਈ ਨਹੀਂ ਜਾਣੀ ਸ਼ੇਰੋ। ਹਾਂਜੀ, ਸੁਖਬੀਰ ਢਿੱਲੋਂ ਸਾਹਿਬ, ਚੜ੍ਹਦੀ ਕਲਾ ਜੀ। ਆਹ ਪਾਣੀ ਹੁਣ ਤੁਸੀਂ ਵੇਖ ਰਹੇ ਜੀ, ਮਤਲਬ ਆ ਚੁੱਕੇ ਜਾ ਰਿਹਾ ਗੇਟ ਤੇ ਪਾਣੀ ਵਧ ਰਿਹਾ। ਸੋ ਇਹਦੇ ਤੇ ਆਪਾਂ ਨੂੰ ਲਗਾਤਾਰ ਲੜਨਾ ਪੈਣਾ ਵਾ, ਲੜਾਈ ਕਰਨੀ ਪੈਣੀ ਆ। ਮੰਤਰੀਆਂ ਨੂੰ ਇੱਥੇ ਕਹਾਂਗੇ, ਜਿੰਨੇ ਵੀ ਇੱਥੇ ਆ ਰਹੇ ਆ ਸਭਰਾ ਬੰਨ੍ਹ ਦੇ ਉੱਤੇ, ਵੀ ਤੁਸੀਂ ਭਈ ਇੱਕ ਵਾਰਾਂ ਜੇ ਸੱਚੀ ਸਾਡੇ ਜੇ ਲੋਕਾਂ ਦੇ ਜਿਹਦੇ ਗੇੜਾ ਜ਼ਰੂਰ ਮਾਰਿਆ ਕਰੋ। ਇੱਕ ਵਾਰ ਨਹਿਰਾਂ ਦੀ ਸਥਿਤੀ ਵੇਖ ਜਿਆ ਕਰੋ। ਰਾਜਸਥਾਨ ਵਾਲੇ ਪਾਣੀ ਮੰਗ ਰਹੇ ਆ ਵਿਰਕ ਸਾਹਿਬ, ਰਾਜਸਥਾਨ ਵਾਲੇ ਪਾਣੀ ਮੰਗ ਰਹੇ ਆ ਤੇ ਪਰ ਇਹ ਕਹਿੰਦੇ ਸਿਲਟ ਪੈ ਰਹੀ ਆ। ਨਹਿਰਾਂ ਨੂੰ ਅੱਟਣ ਤੋਂ ਬਚਾਉਣ ਲਈ, ਲੋਕ ਅੱਗੇ ਮਰ ਜਾਣ, ਰਹਿ ਜਾਣ, ਇਹਨਾਂ ਨੂੰ ਕੋਈ ਮਤਲਬ ਨਹੀਂ। ਹਾਂਜੀ ਅਮਰਵੀਰ ਜੀ, ਅਮਰਤਵੀਰ ਜੀ, ਹਾਂਜੀ। ਸੁਖਦੇਵ ਸਿੰਘ ਪੱਟਾ ਸਾਹਿਬ ਚੜ੍ਹਦੀ ਕਲਾ, ਨਿਰਮਲ ਭਾਜੀ ਚੜ੍ਹਦੀ ਕਲਾ। ਸੋ ਆ ਵੀਰੇ ਮਗਰਲਾ ਰਹਿ ਗਿਆ ਕਿ ਚੁੱਕਤਾ ਜਿਹੜਾ ਮਗਰਲਾ? ਆ ਵੀਰੇ ਚੁੱਕਤਾ। ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਕਰੋ ਫ੍ਰੀ ਜੋ ਦਿਓ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਅਧਿਕਾਰੀਆਂ ਦੇ ਸਹਿਯੋਗ ਦੇ ਨਾਲ ਪੰਜਾਬ ਬਚਣਾ। ਚੜ੍ਹਦੀ ਕਲਾ, ਚੜ੍ਹਦੀ ਕਲਾ ਯੋਧਿਆ। ਐ ਤੇਰੀਆਂ ਝੰਡੇ ਤੇਰੇ ਕੇ ਚੁੱਕ ਦੇ ਮੇਰਾ ਪੁੱਤ, ਸ਼ਾਬਾਸ਼ ਏ। ਹਾਂਜੀ, ਗੱਬਰ ਸੰਧੂ ਜੀ, ਬਚਿੱਤਰ ਸਿੰਘ ਢਿੱਲੋਂ ਸਾਹਿਬ, ਸੰਧੂ ਸਾਹਿਬ, ਚੜ੍ਹਦੀ ਕਲਾ। ਸਭ ਯੋਧੇ ਆ ਲੱਗੇ ਹੋਏ ਆ, ਸਾਰੇ ਕਰਮਚਾਰੀ। ਮਤਲਬ ਆ ਵੇਖੋ, ਭੱਜਾ ਹੀ ਫਿਰਦਾ ਉਹ ਜਿਹੜਾ ਉੱਪਰ ਵਾ, ਉਹ ਤਾਂ ਭੱਜਾ ਹੀ ਫਿਰਦਾ ਵਾ। ਪਤਾ ਨਹੀਂ ਉਹਨੂੰ ਕਿੰਨੀਆਂ ਖੁਸ਼ੀਆਂ ਚੜ੍ਹੀਆਂ ਹੋਣ ਵੀ ਯਾਰ ਗੇਟ ਖੋਲ੍ਹਣ ਡਿਆ ਮੈਂ, ਭੱਜਾ ਹੀ ਫਿਰਦਾ ਉਹ।
ਤੁਹਾਡੇ ਸਹਿਯੋਗ ਤੋਂ ਬਗੈਰਾ ਕੁਝ ਨਹੀਂ ਬਣਨਾ। ਸੋ ਚੁੱਕਦੇ ਚੁੱਕਦੇ ਖੁੱਲੇ ਦਿਲ ਨਾਲ ਕਰਦੇ ਵਿਹਲੇ ਇਹਨਾਂ ਨੂੰ ਥੱਲੇ। ਹਾਂਜੀ, ਬਲਜੀਤ ਸਿੰਘ ਸਰਾਂ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਤੇਰੇ ਆ ਬੱਲੇ। ਹਾਂਜੀ, ਗੁਰਬਿੰਦਰ ਸਿੰਘ ਜੀ, ਚੜ੍ਹਦੀ ਕਲਾ। ਅਮਨ ਬਾਠ ਜੀ, ਚੜ੍ਹਦੀ ਕਲਾ, ਚੜ੍ਹਦੀ। ਬਹੁਤ ਵਧੀਆ ਬਾਠ ਸਾਹਿਬ, ਚੜ੍ਹਦੀ ਕਲਾ। ਮੱਲੀ ਸਾਹਿਬ, ਕਾਇਮ ਹੋ ਜਾਓ। ਆਹ ਵੇਖੋ, ਜਿੱਧਰੋਂ ਜਿੱਧਰੋਂ ਚੁੱਕਿਆ ਜਾਂਦਾ, ਪਾਣੀ ਦੀਆਂ ਫੁਹਾਰਾਂ ਵੇਖੋ ਕਿਵੇਂ ਪੈਂਦੀਆਂ ਵਾ। ਰਾਜਸਥਾਨ ਵਾਲੇ ਰੱਜ ਰੱਜ ਕੇ ਪਾਣੀ ਪੀਣਗੇ ਤੇ ਆਪਣੇ ਜਿਹੜਾ ਇੰਨਾ ਖਰਾਬ ਕਰ ਰਿਹਾ ਆਪਾਂ ਨੂੰ, ਉਹ ਹਟੂਗਾ। ਆ ਸਾਰੇ ਗੇਟ ਆ ਇੱਧਰ ਗੁਰਦੁਆਰਾ ਸਾਹਿਬ ਵਾਲੀ ਸਾਈਡ ਵਾ ਤੇ ਇੱਧਰਲੇ ਬੰਨੇ ਜਿਹੜਾ ਹਰੀਕੇ ਵੱਡਾ ਪੁਲ ਵਾ, ਜਿਹੜਾ ਪਿੱਛੇ ਅੱਗੇ ਪਾਕਿਸਤਾਨ ਵਾਲੇ ਬੰਨੇ, ਹੁਸੈਨੀ ਵਾਲੇ ਬੰਨੇ ਜਾਂਦਾ ਵਾ, ਸਭਰਾਵਾਂ ਥਾਣੀ ਹੋ ਕੇ ਪਰੇ ਫਾਜ਼ਿਲਕੇ ਨੂੰ ਜਾਂਦਾ ਵਾ, ਫਿਰੋਜ਼ਪੁਰ ਨੂੰ, ਉਹ ਆ। ਹਾਂਜੀ, ਰਾਜਸਥਾਨ ਵਾਲਿਆਂ ਵੀਰਾਂ ਨੂੰ ਪਾਣੀ ਦੀ ਲੋੜ ਵਾ ਤੇ ਉਹ ਭੇਜ ਰਹੇ ਆ, ਭੇਜ ਰਹੇ। ਉਹਨਾਂ ਦੀਆਂ ਸਵੇਰੇ ਵੀਡੀਓ ਵੇਖੀਆਂ ਸੀ ਵੀ ਮੂੰਗੀ ਉਹਨਾਂ ਦੀ ਸੁੱਕ ਰਹੀ ਆ। ਸੋ ਆਹ ਯੋਧੇ ਸਵੇਰ ਦੇ ਨਾਲ ਵਾ, ਲਗਾਤਾਰ ਸੇਵਾਵਾਂ ਵੀ ਕੀਤੀਆਂ ਉਹਨਾਂ ਨੇ, ਕੱਲੇ ਕੱਲੇ ਨੂੰ ਘਰ ਜਾ ਕੇ ਰਾਸ਼ਨ ਵੰਡਿਆ, ਪਾਣੀ ਦੇ ਵਿੱਚ ਦੀ ਗੱਡੀਆਂ ਭਜਾਈ ਫਿਰਦੇ ਰਹੇ। ਸੋ ਇਹ ਕੋਈ ਰਾਜਨੀਤੀ ਨਹੀਂ ਗੀ। ਰਾਜਨੀਤੀ ਕਰਨੀ ਇਹ ਸਾਡਾ ਮਤਲਬ ਕਹੋ, ਜਿਹੜੀ ਸੌੜੀ ਰਾਜਨੀਤੀ ਕਰਨੀ ਸਾਡਾ ਕੰਮ ਨਹੀਂ। ਹਾਂ, ਸਿਆਣੀ ਰਾਜਨੀਤੀ ਜ਼ਰੂਰ ਕਰਾਂਗੇ, ਕਿਉਂਕਿ ਨੀਤੀ ਉਹ ਬਣਾਊ ਜਿਹਨੂੰ ਰਾਜ ਕਰਨ ਦਾ ਪਤਾ ਵੀ ਰਾਜ ਕਰਨਾ ਕਿਵੇਂ ਆ। ਸੋ ਆਓ ਸਾਰੇ ਹੀ, ਇਕਬਾਲ ਸਿੰਘ ਜੀ ਸੰਧਾਵਾਲੀਆ ਸਾਹਿਬ, ਗੁਰਦੀਪ ਸਿੰਘ, ਵਿਸ਼ਵਦੀਪ ਆਜ਼ਾਦ, ਚੜ੍ਹਦੀ ਕਲਾ ਵੀਰੋ, ਚੜ੍ਹਦੀ ਕਲਾ। ਤਾਂ ਮੈਂ ਨਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਆ, ਉਹ ਤੁਸੀਂ ਵੇਖ ਰਹੇ ਜੇ ਸਾਰੇ ਲਗਾਤਾਰ ਆ ਕਰਮਚਾਰੀ ਲੱਗੇ ਹੋਏ ਆ। ਆਵੇ ਆਹ ਚੁੱਕੀ ਜਾਣ ਡੇ ਹੁਣ ਗੇਟ, ਐ ਗਰਾਰੀਆਂ ਭੱਜਣ ਡੀਆਂ ਹੁਣ, ਹੈਂ ਗਰਾਰੀਆਂ ਭੱਜਣ ਡੀਆਂ। ਸੁਖਪਾਲ ਗਿੱਲ ਜੀ, ਹਾਂਜੀ, ਇਕਬਾਲ ਵੜਿੰਗ ਜੀ, ਤਗੜੇ ਹੋ ਕੇ ਸ਼ੇਅਰ ਕਰੀ ਜਾਓ ਨਾਲ ਦੀ ਨਾਲ, ਨਾਲ ਦੀ ਨਾਲ।